ਫਗਵਾੜਾ ਦੇ ਬਣੇ ਹਸਪੀਟਲ ਦੇ ਐਸ ਐਮ ਓ ਸਾਹਿਬ ਪਰਮਿੰਦਰ ਕੌਰ ਜੀ। ਪਰਮਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਫਗਵਾੜਾ ਦੇ ਵਿੱਚ ਹਸਪੀਟਲ ਜੁਆਇਨ ਕੀਤਾ, ਤੁਹਾਡਾ ਜੀ ਆਇਆਂ ਨੂੰ ਜੀ।
Thank thank you ਬਹੁਤ।
ਤੇ ਜਿਹੜਾ ਕਿ ਹਸਪੀਟਲ ਦੇ ਰੁਕੇ ਕੰਮ ਆ ਜਾਂ ਕੁਝ ਕੰਮ ਨਹੀਂ ਹੋਏ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਥੋੜ੍ਹੇ ਦਿਨ ਹੋਏ ਹਸਪੀਟਲ ਦੇ ਵਿੱਚ ਐਜ਼ ਐਸ ਐਮ ਓ ਦਾ ਅਹੁਦਾ ਸੰਭਾਲਿਆ ਹੈ ਔਰ ਆਹਿਸਤਾ ਆਹਿਸਤਾ ਸਾਰੇ ਹਸਪੀਟਲ ਦੇ ਰਾਊਂਡ ਕੀਤਾ ਜਾਂ ਇੱਥੋਂ ਦੀਆਂ ਜਿਹੜੀਆਂ ਦਿੱਕਤਾਂ ਤਕਲੀਫਾਂ ਹੈਗੀਆਂ ਪੇਸ਼ੈਂਟਸ ਦੀਆਂ ਵੀ, ਕੁਝ ਡਾਕਟਰਸ ਦੀਆਂ ਵੀ ਅਤੇ ਸਟਾਫ ਦੀਆਂ ਵੀ, ਉਹ ਸਾਰੀਆਂ ਮੈਂ ਸੁਣੀਆਂ ਹਨ ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਹਿਸਤਾ ਆਹਿਸਤਾ ਕਰਕੇ ਉਹਨਾਂ ਨੂੰ ਅ, ਠੀਕ ਕਰਨ ਦੀ, ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ, ਸੰਭਾਲਣ ਦੀ ਕੋਸ਼ਿਸ਼ ਕਰਾਂਗੇ।
ਕੰਟਰੋਲ ਕਰਾਂ ਤੇ ਜਿਹੜੇ ਸਾਡੀ ਪਬਲਿਕ ਆ ਜਾਂ ਤੁਹਾਡੇ ਕੋਲ ਇੱਥੇ ਇਲਾਜ ਵਾਸਤੇ ਆਉਣਗੇ, ਤੇ ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਹਾਂਜੀ, ਮੈਂ ਉਹਨਾਂ ਨੂੰ
ਤੇ ਉਹਦੇ ਵਾਸਤੇ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜਾ ਹਸਪੀਟਲ ਹੈਗਾ ਇਹ ਸਾਡਾ ਨਹੀਂ ਹੈ, ਇਹ ਲੋਕਾਂ ਦਾ ਹਸਪੀਟਲ ਹੈ। ਇਹਨੂੰ ਇੱਥੇ ਆਪਣਾ ਸਮਝ ਕੇ ਆਓ ਔਰ ਇਹ ਇਲਾਜ ਵਾਸਤੇ ਆਓ। ਜਿਹੜਾ ਇਲਾਜ ਇੱਥੇ ਹੋ ਸਕਦਾ ਹੋਇਆ ਅਸੀਂ ਉਹ ਜ਼ਰੂਰ ਕਰਾਂਗੇ ਔਰ ਹੋਰ ਵੀ ਅਗਰ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈ ਉਹ ਆ ਕੇ ਡਿਸਕਸ ਕਰ ਸਕਦੇ ਹਨ, ਪਰ ਹਰ ਮਸਲੇ ਦਾ ਇੱਥੇ ਹੱਲ ਹੋ ਜਾਏਗਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਪਰਮਿੰਦਰ।
ਪਹਿਲਾਂ ਡਿਊਟੀ ਕਿੱਥੇ ਕਰਦੇ ਸੀ?
ਮੈਂ ਪਹਿਲਾਂ ਸਿਵਲ ਹਸਪੀਟਲ ਕਪੂਰਥਲਾ ਡਿਊਟੀ ਕਰਦੀ ਸੀ ਬਤੌਰ ਗਾਇਨੋਕੋਲੋਜਿਸਟ।
ਉੱਥੋਂ
ਉੱਥੋਂ ਇੱਥੇ ਪ੍ਰਮੋਸ਼ਨ ਤੇ ਇੱਥੇ ਆਰਡਰ ਹੋਏ।
ਫਗਵਾੜਾ ਜੀ।
Doaba news ਦੇ ਵੱਲੋਂ ਕੰਮ ਕਰ ਰਹੇ ਹੋ। ਸਾਡੇ ਦਰਵਾਜ਼ੇ ਤੁਹਾਡੇ ਵਾਸਤੇ ਵੀ ਔਰ ਸਭ ਵਾਸਤੇ, ਲੋਕਾਂ ਵਾਸਤੇ ਚੌਵੀ ਘੰਟੇ ਖੁੱਲ੍ਹੇ ਹਨ। ਕੋਈ ਵੀ ਪ੍ਰੋਬਲਮ ਆਉਂਦੀ ਹੈ ਸਾਡੇ ਕੋਲ ਆਓ, ਅਸੀਂ ਉਹਦਾ ਹੱਲ ਕਰਾਂਗੇ।
Doaba news ਨਾਲ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.